ਚਲੋ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਜਾਵਾਂਗੇ ਜੀ ਕਾਲੇ ਕੇ ਪੰਪ ਲਾਉਣ ਤੇ ਉਸ ਤੋਂ ਬਾਅਦ ਜਾਵਾਂਗੇ ਮੋਗੇ। ਤੇ ਚਲੋ ਫਿਰ ਆਪਾਂ ਚੱਲਦੇ ਆਂ। ਕਰਨ ਵਾਲੇ ਬਾਈ ਜੀ ਆ ਚੁੱਕੇ ਨੇ ਤੇ ਉਹਨਾਂ ਨੇ ਆਪਦਾ ਕੰਮ ਸ਼ੁਰੂ ਕਰਤਾ। ਆਪਾਂ ਪਹੁੰਚ ਚੁੱਕੇ ਹਾਂ ਮੋਗੇ। ਆਪਣੀ ਟੀਮ 'ਚ ਬੰਦੇ ਆਏ ਇਸ ਟਾਈਮ ਦੋ। ਹਾਂਜੀ, ਅੱਜ ਆਪਾਂ ਕਰਤਾ ਜੀ 5630 ਦਾ ਕਲੱਚ। ਨਵੀਂ ਅਸੈਂਬਲੀ ਚਾੜਤੀ ਨਵੀਂ। ਇੱਕ ਇਹਦੀਆਂ ਅੱਖਾਂ ਮਾਰਨੀਆਂ ਮਾਰ ਜਾਂਦੀਆਂ ਹਰੇਕ ਨੂੰ। ਇੱਕ ਆ ਸਾਡਾ ਫੋਰਮੈਨ ਲੱਗਾ ਪਿਆ ਜੀ ਹੁੱਕ ਟੰਗਣ।
ਉਹ ਹੁੱਕ ਤਾਂ ਰੋਜ਼ ਹੀ ਪੁਰਾਣੀ ਜਿੱਦਾਂ।
ਯਾਰ ਜਾਣ ਦੇ ਨੂੰ ਲੋ ਨਹੀਂ ਹੁੰਦਾ ਰੇ।
ਹਾਂ, ਵਲੌਗਰ ਸਾਹਿਬ ਬਣ ਜਾਂਦੇ।
ਹੋਰ।
ਵਧਾਈਆਂ ਜੀ ਬਹੁਤ ਬਹੁਤ।
ਕਰੋ ਟਰੈਕਟਰ ਬਾਈ ਆਪਣਾ ਪਾਸੇ।
ਨਹੀਂ, ਇਹ ਕਰਾਉ ਸਾਈਡ ਤੇ। ਚੱਲ ਚੱਲ, ਆ ਗਿਆ।
ਚੱਕ ਦੇ ਕਰਾ ਪਿੰਡ ਨੂੰ।
ਪਾਸੇ ਹੋ ਜਾਓ ਭਰਾਵਾ, ਇਹਦੇ ਪੈਰ ਪੂਰੇ ਹੀ ਪਹੁੰਚਦੇ ਆ, ਉੱਤੇ ਚੜ੍ਹ ਦੂ ਇਹ ਅੱਗੇ।
ਆ ਫੜੀ ਇੱਥੇ ਮਗਰ ਥੋੜਾ ਮਗਰ ਹੋ ਕੇ ਖਿੱਚ ਲਈ ਚੰਗਾ, ਥੋੜਾ ਮਗਰ ਹੋ ਕੇ ਖਿੱਚ ਲਈ।
ਓਕੇ, ਚੈੱਕ ਕਰ ਲੈ। ਹਾਂਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨਾ ਦੱਬਣਾ ਭੁੱਲਿਓ। ਤੇ ਮਿਲਦੇ ਆਂ ਫਿਰ ਕੱਲ੍ਹ ਨੂੰ ਇੱਕ ਹੋਰ ਨਵੇਂ ਵਲੌਗ 'ਚ।